ਮਿੱਠੀ ਧੁੰਨ ਰਬਾਬ ਦੀ, ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ, ਚੰਡੀਗੜ੍ਹ ਪੰਜਾਬ ਦਾ, ਆਜ਼ਾਦੀ ਆਜ਼ਾਦੀ ਵਾਸਤੇ ਆਜ਼ਾਦੀ। ਮਿੱਠੀ ਧੁੰਨ ਰਬਾਬ ਦੀ।
ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿੱਚ ਵਿਦਿਆਰਥੀਆਂ ਦੇ ਸੰਘਰਸ਼ ਦੀ ਵੱਡੀ ਜਿੱਤ ਹੋਈ ਹੈ। ਜਿਸ ਥਾਂ ਤੇ ਵਿਦਿਆਰਥੀ ਪੱਕੇ ਮੋਰਚੇ ਲਾ ਕੇ ਬੈਠੇ ਸੀ, ਉਸ ਥਾਂ ਤੇ ਜਿੱਤ ਦੇ ਝੰਡੇ ਗੱਡੇ ਗਏ ਨੇ। ਪਿਛਲੇ ਛੱਬੀ ਦਿਨਾਂ ਤੋਂ ਵਿਦਿਆਰਥੀ ਜਿਸ ਮੰਗ ਦੇ ਲਈ ਸਟੇਟ ਦੇ ਨਾਲ ਮੱਥਾ ਲਾ ਰਹੇ ਸਨ, ਉਹ ਮੰਗ ਮੰਨ ਲਈ ਗਈ ਹੈ। ਉਪ ਰਾਸ਼ਟਰਪਤੀ ਯਾਨੀ ਕਿ ਯੂਨੀਵਰਸਿਟੀ ਦੇ ਚਾਂਸਲਰ ਦੇ ਵੱਲੋਂ ਸੈਨੇਟ ਚੋਣਾਂ ਦਾ ਸ਼ਡਿਊਲ ਜਾਰੀ ਕਰ ਦਿੱਤਾ ਗਿਆ ਹੈ। ਅਗਲੇ ਸਾਲ ਸਤੰਬਰ ਅਕਤੂਬਰ ਦੇ ਮਹੀਨੇ ਸੈਨੇਟ ਚੋਣਾਂ ਕਰਾਈਆਂ ਜਾਣਗੀਆਂ। ਪੰਜ ਸਾਲਾਂ 'ਚ ਅਜਿਹਾ ਦੂਜੀ ਵਾਰ ਹੋਇਆ ਹੈ ਜਦੋਂ ਪੰਜਾਬੀਆਂ ਨੇ ਸਟੇਟ ਦੀ ਧੌਣ ਮਰੋੜੀ ਹੋਵੇ। ਇਸ ਐਲਾਨ ਤੋਂ ਬਾਅਦ ਯੂਨੀਵਰਸਿਟੀ ਦਾ ਮਾਹੌਲ ਹੀ ਬਦਲ ਗਿਆ। ਸਾਰੀ ਯੂਨੀਵਰਸਿਟੀ ਦੇ ਵਿੱਚ ਕ੍ਰਾਂਤੀ ਦੀ ਗੱਲ ਹੋਣ ਲੱਗੀ, ਕ੍ਰਾਂਤੀਕਾਰੀ ਨਾਅਰੇ ਗੂੰਜਣ ਲੱਗੇ, ਪੰਜਾਬ ਪੱਖੀ ਨਾਅਰੇ ਗੂੰਜਣ ਲੱਗੇ। ਵਿਦਿਆਰਥੀਆਂ ਨੂੰ ਇੰਜ ਲੱਗ ਰਿਹਾ ਸੀ ਜਿਵੇਂ ਉਹ ਆਜ਼ਾਦ ਫਿਜ਼ਾਵਾਂ ਦੇ ਵਿੱਚ ਸਾਹ ਲੈ ਰਹੇ ਹੋਣ। ਜਿੱਤ ਦੇ ਨਿਸ਼ਾਨ ਝੂਲਣ ਲੱਗੇ। ਕੇਸਰੀ ਨਿਸ਼ਾਨ ਸਾਹਿਬ ਆਸਮਾਨ ਦੇ ਵਿੱਚ ਪੰਜਾਬ ਦੀ ਆਜ਼ਾਦੀ ਦਾ ਪਹਿਲਾ ਕਦਮ ਪੁੱਟਣ ਦੀ ਬਾਤ ਪਾ ਰਹੇ ਸਨ। ਯੂਨੀਵਰਸਿਟੀ ਦੇ ਉਪ ਪ੍ਰਧਾਨ ਅਸ਼ਮੀਤ ਨੇ ਆਪਣੀ ਖੁਸ਼ੀ ਦਾ ਇਜ਼ਹਾਰ ਕੀਤਾ ਤੇ ਹੋਰ ਸਟੂਡੈਂਟ ਲੀਡਰਾਂ ਨੇ ਵੀ ਇਸ ਜਿੱਤ ਦੇ ਉੱਤੇ ਬਾਕੀ ਸਾਥੀਆਂ ਨੂੰ ਤੇ ਪੰਜਾਬ ਵਾਸੀਆਂ ਨੂੰ ਵਧਾਈ ਦਿੱਤੀ।
ਦੇਖੋ ਜੀ, ਅੱਜ ਸਾਰੇ ਸੰਘਰਸ਼ੀਆਂ ਦੀ ਜਿੱਤ ਹੋਈ ਹੈ, ਜਮਹੂਰੀਅਤ ਪਸੰਦ ਇਨਸਾਨਾਂ ਦੀ ਜਿੱਤ ਹੋਈ ਹੈ, ਜਿਹੜੇ ਪਿਛਲੇ ਸਤਾਈ ਦਿਨਾਂ ਤੋਂ ਪੰਜਾਬ ਯੂਨੀਵਰਸਿਟੀ ਵਿੱਚ ਪੀਯੂ ਬਚਾਓ ਮੋਰਚਾ ਲਾਇਆ ਹੋਇਆ ਸੀਗਾ। ਹਰ ਇੱਕ ਉਸ ਇਨਸਾਨ ਦੀ ਜਿੱਤ ਹੋਈ ਹੈ ਜਿਹੜਾ ਕਹਿੰਦਾ ਸੀਗਾ ਕਿ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਸੂਬਾ ਯੂਨੀਵਰਸਿਟੀ ਬਣੇ। ਉਸ ਇਨਸਾਨ ਦੀ ਜਿੱਤ ਹੋਈ ਹੈ ਜਿਹੜਾ ਕਹਿੰਦਾ ਸੀ ਜਿਹੜਾ ਚੰਡੀਗੜ੍ਹ ਸ਼ਹਿਰ ਆ ਪੰਜਾਬ ਨੂੰ ਜਾਣਾ ਚਾਹੀਦਾਗਾ। ਅੱਜ ਆਨੰਦਪੁਰ ਤੇ ਦਿੱਲੀ ਦੇ ਵਿੱਚ ਟੱਕਰ ਸੀਗੀ, ਜਿਹੜੀ ਜਿੱਤ ਹੋਈ ਆ ਆਨੰਦਪੁਰ ਵਾਸੀਆਂ ਦੀ ਹੋਈ ਆ। ਦੇਖੋ ਜੀ, ਅੱਗੇ ਜੋ ਵੀ ਸਾਡਾ ਪਲਾਨ ਹੋਊਗਾ, ਮੋਰਚਾ ਆਪਣੀ ਅਗਲੀ ਮੀਟਿੰਗ ਕਰਕੇ ਅਗਲੀ ਜੋ ਵੀ ਕਾਰਵਾਈ ਹੋਊਗੀ ਉਹ ਮੀਡੀਆ ਦੇ ਵਿੱਚ ਅਸੀਂ ਪੇਸ਼ ਕਰ ਦਾਂਗੇ ਜੀ।
ਦੋਸਤੋ, ਅੱਜ ਲੜਦੇ ਸੰਘਰਸ਼ੀ ਲੋਕਾਂ ਦੀ ਬਹੁਤ ਵੱਡੀ ਜਿੱਤ ਹੋਈ ਹੈ। ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਪਿਛਲੇ ਛੱਬੀ ਦਿਨਾਂ ਤੋਂ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਦੀਆਂ ਚੋਣਾਂ ਬਹਾਲ ਕਰਨ ਦੇ ਲਈ ਇੱਥੇ ਸੰਘਰਸ਼ ਕਰ ਰਿਹਾ ਸੀਗਾ ਤੇ ਅੱਜ ਸਾਡੀ ਜਿੱਤ ਹੋਈ ਹੈ। ਅੱਜ ਮੋਦੀ ਸਰਕਾਰ ਸਾਡੇ ਅੱਗੇ ਝੁਕੀ ਹੈ ਤੇ ਉਹਨਾਂ ਨੇ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਵੀ ਸੈਨੇਟ ਦੀਆਂ ਚੋਣਾਂ ਅਪਰੂਵ ਹੋਈਆਂ ਨੇ। ਦੋਸਤੋ, ਇਹ ਸਿਰਫ ਇਸ ਕਰਕੇ ਹੋਇਆ ਵੀ ਅੱਜ ਲੋਕਾਂ ਨੇ ਆਪਣੇ ਹੱਕਾਂ ਦੇ ਲਈ ਇਹ ਫੈਸਲਾ ਲਿਆ ਵੀ ਆਪਾਂ ਸੜਕਾਂ ਤੇ ਆ ਕੇ ਆਪਣੇ ਹੱਕ ਲਵਾਂਗੇ। ਇਕੱਠੇ ਹੋ ਕੇ, ਏਕਤਾ ਬਣਾ ਕੇ ਆਪਾਂ ਸਾਰੇ ਵਿਦਿਆਰਥੀ, ਨੌਜਵਾਨ, ਇਨਕਲਾਬੀ ਜਥੇਬੰਦੀਆਂ ਤੇ ਅਲੱਗ-ਅਲੱਗ ਲੋਕ ਜਿਹੜੇ ਇਸ ਸੰਘਰਸ਼ ਵਿੱਚ ਸ਼ਾਮਲ ਹੋਏ ਨੇ, ਉਹਨਾਂ ਦੇ ਏਕਤਾ ਉਹਨਾਂ ਦੀ ਏਕਤਾ ਕਰਕੇ ਹੀ ਅੱਜ ਆਪਾਂ ਇਹ ਸੰਘਰਸ਼ ਜਿੱਤੇ ਆ। ਅੱਜ ਮੋਦੀ ਸਰਕਾਰ ਦੀ ਧੌਣ ਦੇ ਵਿੱਚੋਂ ਆਪਾਂ ਇੱਕ ਵਾਰ ਨਹੀਂ, ਦੋ ਵਾਰੀ ਕਿੱਲਾ ਕੱਢਿਆ। ਪਹਿਲਾਂ ਤਾਂ ਇਹਨਾਂ ਨੇ ਇੱਕ ਨਵੰਬਰ ਨੂੰ ਨੋਟੀਫਿਕੇਸ਼ਨ ਜਾਰੀ ਕੀਤਾ ਸੀਗਾ ਵੀ ਅਸੀਂ ਸੈਨੇਟ ਦੇ ਮੈਂਬਰ ਇਕਾਨਵੇਂ ਤੋਂ ਇਕੱਤੀ ਕਰਨ ਲੱਗੇ ਹਾਂ। ਉਦੋਂ ਇੱਕ ਹਫ਼ਤੇ ਦੇ ਵਿੱਚ ਵਿੱਚ ਹੀ ਸਿਰਫ ਲੋਕਾਂ ਦੀ ਹਮਾਇਤ ਦੇਖ ਕੇ ਪ੍ਰੋਟੈਸਟ ਤੋਂ ਪਹਿਲਾਂ ਹੀ ਇਹਨਾਂ ਨੇ ਉਹ ਨੋਟੀਫਿਕੇਸ਼ਨ ਵਾਪਸ ਕਰ ਲਿਆ ਤੇ ਉਹ ਚੀਜ਼ਾਂ ਬਹਾਲ ਕੀਤੀਆਂ। ਦੂਸਰੀ ਵਾਰ ਹੁਣ ਅੱਜ ਇਹਨਾਂ ਨੇ ਆਪਣਾ ਸੰਘਰਸ਼ ਹੈ ਉਹ ਨੇਪਰੇ ਚੜਿਆ ਤੇ ਇਹਨਾਂ ਨੇ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਵੀ ਸੈਨੇਟ ਦੀਆਂ ਚੋਣਾਂ ਬਹਾਲ ਕੀਤੀਆਂ ਜਾਂਦੀਆਂ ਨੇ। ਦੋਸਤੋ, ਅੱਜ ਇਹ ਸਿੱਧ ਹੋ ਜਾਂਦਾ ਵੀ ਜਦੋਂ ਲੜਦੇ ਲੋਕ ਸੜਕਾਂ ਤੇ ਆ ਕੇ ਆਪਣੇ ਹੱਕਾਂ ਲਈ ਲੜਦੇ ਨੇ, ਸੰਘਰਸ਼ ਕਰਦੇ ਨੇ, ਤਾਂ ਵੱਡੀਆਂ ਵੱਡੀਆਂ ਸਰਕਾਰਾਂ ਦੀਆਂ ਗੋਡਰੀਆਂ ਲਵਾ ਦਿੰਦੇ ਨੇ। ਕੋਈ ਸਰਕਾਰ ਇੰਨੀ ਵੱਡੀ ਨਹੀਂ ਹੁੰਦੀ ਵੀ ਲੋਕ ਏਕਤਾ ਨੂੰ ਤੋੜ ਸਕੇ। ਤੇ ਦੋਸਤੋ, ਅੱਜ ਅਸੀਂ ਕੱਲ ਸਵੇਰੇ ਇੱਕ ਵਿਕਟਰੀ ਵਿਕਟਰੀ ਮਾਰਚ ਵੀ ਕੱਢਾਂਗੇ ਤੇ ਇੱਕ ਵਾਰ ਫੇਰ ਅਸੀਂ ਕਹਿਣਾ ਚਾਹਾਂਗੇ ਵੀ ਵਿਦਿਆਰਥੀ ਲਹਿਰ ਦੀ ਇੱਕ ਖੜੋਤ ਨੂੰ ਇਸ ਸੰਘਰਸ਼ ਨੇ ਤੋੜਿਆ। ਇਸ ਯੂਨੀਵਰਸਿਟੀ ਦੇ ਵਿੱਚ ਜਿੱਥੇ ਪ੍ਰਸ਼ਾਸਨ ਲਗਾਤਾਰ ਵਿਦਿਆਰਥੀ ਨੂੰ ਦਬਾਉਣ ਦੇ ਲਈ ਕਦੇ ਪਰਚੇ ਕਰਦਾ, ਕਦੇ ਸਿਵਲ ਸੂਟ ਪਾਉਂਦਾ, ਉਸ ਮਾਹੌਲ ਦੇ ਵਿੱਚ ਵੀ ਆਪਾਂ ਇਹ ਇੰਨਾ ਵੱਡਾ ਸੰਘਰਸ਼, ਇਸ ਯੂਨੀਵਰਸਿਟੀ ਦੇ ਇਤਿਹਾਸ ਵਿੱਚ ਸਭ ਤੋਂ ਵੱਡਾ ਸੰਘਰਸ਼ ਜਿੱਤੇ ਆ ਤੇ ਲੜੇ ਆ। ਇਹ ਅੱਜ ਸਾਡੇ ਸਾਰਿਆਂ ਦੀ ਪ੍ਰਾਪਤੀ ਹੈ। ਇਨਕਲਾਬ ਜਿੰਦਾਬਾਦ, ਜਿੱਤ ਲੜਦੇ ਲੋਕਾਂ ਦੀ।
ਵਿਦਿਆਰਥੀ ਸੰਘਰਸ਼ ਵਿੱਚ ਉਹਨਾਂ ਦਾ ਸਾਥ ਦੇਣ ਲਈ ਹਰ ਰੋਜ਼ ਕਈ ਹਸਤੀਆਂ ਪਹੁੰਚਦੀਆਂ ਰਹੀਆਂ ਤੇ ਜਦੋਂ ਅੱਜ ਸੰਘਰਸ਼ ਸਰ ਹੋ ਗਿਆ ਤੇ ਅੱਜ ਵੀ ਕਈ ਹਸਤੀਆਂ ਵਿਦਿਆਰਥੀਆਂ ਨੂੰ ਹੱਲਾਸ਼ੇਰੀ ਦੇਣ ਲਈ ਪਹੁੰਚੀਆਂ ਸੀ ਤੇ ਵੱਡੇ ਸਿਆਸੀ ਲੀਡਰਾਂ ਨੂੰ ਇਹ ਨਸੀਹਤਾਂ ਵੀ ਦਿੱਤੀਆਂ ਗਈਆਂ ਕਿ ਜੇਕਰ ਪੰਜਾਬ ਦੇ ਭਲੇ ਦੀ ਗੱਲ ਕਰਨੀ ਹੈ ਤਾਂ ਇਹਨਾਂ ਵਿਦਿਆਰਥੀਆਂ ਤੋਂ ਸਿੱਖਿਆ ਲੈਣੀ ਚਾਹੀਦੀ ਹੈ।
ਇਹ ਜਿਹੜੀ ਜਿੱਤ ਅੱਜ ਹੋਈ ਹੈ ਨਾ ਜੀ ਪੰਜਾਬ ਯੂਨੀਵਰਸਿਟੀ ਦੀ, ਇਹ ਇਹ ਇਕੱਲੇ ਪੰਜਾਬ ਨਹੀਂ, ਹਰਿਆਣਾ, ਪੂਰੇ ਨਾਰਥ ਦੇ ਯੂਥ ਦੀ, ਜਵਾਨਾਂ ਦੀ ਜਿੱਤ ਹੋਈ ਹੈ, ਪੰਜਾਬ ਦੀ ਜਿੱਤ ਹੋਈ ਹੈ, ਪੰਜਾਬੀਅਤ ਦੀ ਜਿੱਤ ਹੋਈ ਹੈ। ਤੇ ਲੀਡਰਾਂ ਨੂੰ ਇਹਦੇ ਤੋਂ ਸਬਕ ਲੈਣਾ ਚਾਹੀਦਾ ਹੈ ਵੀ ਜਿਹੜਾ ਯੂਥ ਹੈ ਨਾ ਪੰਜਾਬ ਦਾ, ਜਿਉਂਦਾ ਹੈ, ਇਹ ਜਾਗਦਾ ਹੈ। ਤੇ ਚੰਡੀਗੜ੍ਹ ਵਰਗੇ ਮਸਲੇ ਜਿਹੜੇ ਤੁਸੀਂ ਕਹਿੰਦੇ ਵੀ ਚੰਡੀਗੜ੍ਹ ਲੈ ਲਾਂਗੇ, ਐਡਾ ਸੌਖਾ ਨਹੀਂ ਹੈਗਾ ਜਿਹੜਾ ਤੁਸੀਂ ਸੌਖਾ ਸਮਝਦੇ ਹੋ। ਅਜੇ ਤਾਂ ਅਨੰਦਪੁਰ ਸਾਹਿਬ ਦਾ ਮਤਾ ਵੀ ਲੈ ਕੇ ਰਵਾਂਗੇ, ਕਿਉਂਕਿ ਇਹ ਪੰਜਾਬ ਜਿਉਂਦਾ ਹੈ, ਅਜੇ ਗੁਰੂਆਂ ਦੀ ਧਰਤੀ ਹੈ। ਤੇ ਗੁਰੂਆਂ ਦਾ ਜਿਹੜਾ ਇਹਨਾਂ ਬੱਚਿਆਂ ਦੇ ਵਿੱਚ ਜਿਹੜਾ ਹੁਣ ਤੱਕ ਜੋਸ਼ ਸੀਗਾ, ਅੱਜ ਉਹ ਜੋਸ਼ ਨੇ ਤੁਹਾਡੇ ਸਾਹਮਣੇ ਹੈ, ਇਹ ਜਿੱਤ ਦਵਾਈ ਹੈ। ਇਸੇ ਤਰ੍ਹਾਂ ਬਾਕੀ ਮਸਲਿਆਂ ਤੇ ਵੀ ਇਹ ਸਾਡਾ ਯੂਥ ਹੀ ਜਿੱਤ ਦਵਾਊਗਾ, ਕਿਉਂਕਿ ਯੂਥ ਸਾਡਾ ਜਿਉਂਦਾ ਹੈ, ਜਾਗਦਾ ਹੈ ਤੇ ਸਦਾ ਹੀ ਇਹਨਾਂ ਨੇ ਇਹ ਜਿੱਤ ਦਵਾਈ।
ਵਿਦਿਆਰਥੀਆਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ, ਭੰਗੜੇ ਪੈ ਰਹੇ ਨੇ ਤੇ ਲੱਡੂ ਵੰਡੇ ਜਾ ਰਹੇ ਨੇ। ਹੁਣ ਤੱਕ ਜਿਹੜੀ ਵੀਸੀ ਪੰਜਾਬੀ ਤੇ ਸਿੱਖ ਵਿਦਿਆਰਥੀਆਂ ਨੂੰ ਇਹ ਕਹਿ ਰਹੀ ਸੀ ਕਿ ਤੁਹਾਡੀ ਗਿਣਤੀ ਤਾਂ ਪੱਚੀ ਪ੍ਰਤੀਸ਼ਤ ਤੋਂ ਵੀ ਘੱਟ ਹੈ, ਉਹੀ ਵੀਸੀ ਖੁਦ ਆਪਣੀ ਰਾਜਗੱਦੀ ਤੋਂ ਉੱਠ ਕੇ ਬਾਹਰ ਆਈ ਤੇ ਵਿਦਿਆਰਥੀਆਂ ਨਾਲ ਖੁਸ਼ੀ ਦੀ ਖਬਰ ਸਾਂਝੀ ਕੀਤੀ ਤੇ ਆਪਣੇ ਹੱਥਾਂ ਨਾਲ ਵਿਦਿਆਰਥੀਆਂ ਨੂੰ ਲੱਡੂ ਵੀ ਖਵਾਏ। ਨਿੰਮੋ ਝੂਣਾ ਜਿਹਾ ਮੂੰਹ ਬਣਾ ਕੇ ਵੀਸੀ ਰੇਨੂ ਵਿਗ ਨੇ ਵਿਦਿਆਰਥੀਆਂ ਨੂੰ ਕਿਹਾ ਕਿ ਤੁਹਾਡੀਆਂ ਮੰਗਾਂ ਮੰਨ ਲਈਆਂ ਗਈਆਂ ਨੇ, ਹੁਣ ਪੜ੍ਹੋ ਤੇ ਬਾਕੀ ਵਿਦਿਆਰਥੀਆਂ ਨੂੰ ਵੀ ਪੜ੍ਹਨ ਦਿਓ।
हाँ, कि वो पढ़ाई करें और पेपर दें, पेपर की तैयारी करें। अब प्रोटेस्ट खत्म, अब उनकी डिमांड मान ली गई है। यही कहना चाहेंगे कि सरकार ने इनकी डिमांड मान ली है, शेड्यूल जारी कर दिया है। अब बच्चे हैं, एग्जाम्स चल रहे हैं, बाकी बच्चों को पेपर देने दें, खुद भी पढ़ें, अपने भी पेपर दें, अपना कैरियर पे फोकस रखें।
ਸਟੇਟ ਪੰਜਾਬੀਆਂ ਨੂੰ ਵਾਰ-ਵਾਰ ਛੇੜਦੀ ਹੈ, ਵਾਰ-ਵਾਰ ਪੰਜਾਬੀਆਂ ਨੂੰ ਟੋਹ ਕੇ ਵੇਖਦੀ ਹੈ, ਵਾਰ-ਵਾਰ ਪੰਜਾਬੀਆਂ ਦਾ ਸਬਰ ਪਰਖਦੀ ਹੈ, ਪਰ ਪੰਜਾਬੀ ਅਜਿਹੀ ਕੌਮ ਹੈ ਜੋ ਦੱਬਦੀ ਨਹੀਂ, ਬਲਕਿ ਹਮੇਸ਼ਾ ਧੌਣ 'ਤੇ ਗੋਡਾ ਰੱਖਦੀ ਹੈ। ਪੰਜਾਬ ਹਮੇਸ਼ਾ ਲੋਹੇ ਦੇ ਚਣੇ ਚਬਾਉਂਦਾ ਹੈ। ਜੇਕਰ ਕਿਸੇ ਨੂੰ ਕੋਈ ਭੁਲੇਖਾ ਹੋਵੇ ਤਾਂ ਇਤਿਹਾਸ ਦੇ ਪੰਨੇ ਫਰੋਲ ਲਵੇ, ਹਰ ਜਵਾਬ ਮਿਲ ਜਾਏਗਾ, ਹਰ ਭੁਲੇਖਾ ਦੂਰ ਹੋ ਜਾਵੇਗਾ। ਆਪਣੀ ਜਿੱਤ ਦੀ ਖੁਸ਼ੀ ਦੇ ਵਿੱਚ ਵਿਦਿਆਰਥੀਆਂ ਨੇ ਵਿਕਟਰੀ ਮਾਰਚ ਕੱਢਿਆ ਤੇ ਧਰਨਾ ਸਮਾਪਤ ਕਰਨ ਦਾ ਐਲਾਨ ਕੀਤਾ। ਯਾਦ ਰਹੇ, ਧਰਨਾ ਖਤਮ ਹੋਇਆ ਹੈ, ਪੰਜਾਬ ਨੂੰ ਬਚਾਉਣ ਦੀ ਜੰਗ ਅਜੇ ਵੀ ਜਾਰੀ ਹੈ।